ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਇੱਕ ਨਵੀਂ ਜਾਰੀ ਕੀਤੀ ਗਈ ਸੰਘੀ ਫੰਡ ਪ੍ਰਾਪਤ ਰਿਪੋਰਟ ਤੋਂ ਪਤਾ ਚੱਲਦਾ ਹੈ ਕਿ ਪਿਛਲੇ 2 ਸਾਲਾਂ ਦੇ ਵਿੱਚ ਮੈਟਰੋ ਵੈਨਕੂਵਰ ਦੇ ਵਿੱਚ ਬੇਘਰ ਹੋਣ ਦੀ ਗਿਣਤੀ ਵਿੱਚ 9% ਦਾ ਵਾਧਾ ਹੋਇਆ ਹੈ, ਜਿਸ ਦੇ ਵਿੱਚ ਸਭ ਤੋਂ ਵੱਧ ਵਾਧਾ ਉਹਨਾਂ ਲੋਕਾਂ ਦੇ ਵਿੱਚ ਦੇਖਿਆ ਗਿਆ ਹੈ ਜੋ ਬਿਨਾਂ ਆਸਰੇ ਦੇ ਬਾਹਰ ਰਹਿੰਦੇ ਨੇ। ਬੇਘਰ ਸੇਵਾਵਾਂ ਐਸੋਸੀਏਸ਼ਨ ਆਫ BC ਅਤੇ ਇਨਫੋਕਸ ਕੰਸਲਟਿੰਗ ਦੁਆਰਾ ਕਰਵਾਏ ਗਏ ਪੁਆਇੰਟ ਇਨ ਟਾਈਮ ਬੇਘਰ ਗਿਣਤੀ ਦੇ ਵਿੱਚ ਪਾਇਆ ਗਿਆ ਹੈ ਕਿ ਮਾਰਚ ਤੱਕ ਇਸ ਖੇਤਰ ਦੇ ਵਿੱਚ 5232 ਲੋਕ ਬੇਘਰ ਰਹੇ ਸਨ। ਇਹ 2023 ਦੀ ਗਿਣਤੀ ਵਿੱਚ 4821 ਤੋਂ ਵੱਧ ਹੈ। ਰਿਪੋਰਟ ਦੇ ਲੇਖਕਾਂ ਦੇ ਅਨੁਸਾਰ ਡੇਟਾ ਮੈਟਰੋ ਵੈਨਕੂਵਰ ਦੇ ਵਿੱਚ ਢੁਕਵੀਂ ਆਸਰਾ ਜਗ੍ਹਾ ਦੀ ਘਾਟ ਨੂੰ ਉਜਾਗਰ ਕਰਦਾ ਹੈ। ਗ੍ਰੇਟਰ ਵੈਨਕੂਵਰ ਦੇ ਲਈ ਆਦੀਵਾਸੀ ਬੇਘਰਿਆਂ ਦੀ ਸਟੀਅਰਿੰਗ ਕਮੇਟੀ ਦੀ ਚੇਅਰਮੈਨ ਡੇਵਿਡ ਵੇਲਜ਼ ਨੇ ਕਿਹਾ ਕਿ ਖੋਜਾਂ ਨੂੰ ਸਰਕਾਰ ਦੇ ਸਾਰੇ ਪੱਧਰਾਂ ਨੂੰ ਬੇਘਰਿਆਂ ਦੀ ਰੋਕਥਾਮ ਨੂੰ ਇੱਕ ਪ੍ਰਮੁੱਖ ਤਰਜੀਹ ਬਣਾਉਣ ਦੇ ਲਈ ਉਤਸ਼ਾਹਿਤ ਕਰਨਾ ਚਾਹੀਦਾ ਹੈ। ਉਸਨੇ ਇੱਕ ਚਿੰਤਾਜਨਕ ਅਸਮਾਨਤਾ ਵੱਲ ਵੀ ਇਸ਼ਾਰਾ ਕੀਤਾ। 54% ਆਦੀਵਾਸੀ ਉੱਤਰਦਾਤਾਵਾਂ ਨੇ ਗੈਰ ਆਦੀਵਾਸੀ ਉੱਤਰਦਾਤਾਵਾਂ ਦੇ 42% ਦੇ ਮੁਕਾਬਲੇ ਬਿਨਾਂ ਕਿਸੇ ਆਸਰਾ ਤੇ ਬਿਨਾਂ ਸੁਰੱਖਿਆ ਦੇ ਬਾਹਰ ਰਹਿਣ ਦੀ ਰਿਪੋਰਟ ਕੀਤੀ। ਇਹ ਰਿਪੋਰਟ ਮੈਟਰੋ ਵੈਨਕੂਵਰ ਦੇ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦਾ ਕੋਈ ਪੱਕਾ ਪਤਾ ਨਹੀਂ ਹੈ, ਜਿਨ੍ਹਾਂ ਦੇ ਵਿੱਚ ਐਮਰਜੈਂਸੀ ਆਸਰਾ ਸਥਾਨਾਂ, ਤਬਦੀਲੀ ਜਾਂ ਫਿਰ ਸੁਰੱਖਿਅਤ ਘਰ ਦੇ ਵਿੱਚ ਜਾਂ ਅਸਥਾਈ ਤੌਰ ਤੇ ਹਸਪਤਾਲਾਂ ਜਾਂ ਜੇਲ੍ਹਾਂ ਵਿੱਚ ਰਹਿਣ ਵਾਲੇ ਲੋਕ ਸ਼ਾਮਲ ਨੇ। ਰਿਪੋਰਟ ਵਿੱਚ ਸ਼ਾਮਲ Greater Vancouver Community Advisory Board for Reaching Home the chairperson Lauren ਕੋਪਾਸ ਨੇ ਕਿਹਾ ਕਿ ਅਸੀਂ ਹੁਣ ਇਹ ਮੁੱਢਲਾ ਡੇਟਾ ਸਾਂਝਾ ਕਰ ਰਹੇ ਹਾਂ ਕਿਉਂਕਿ ਸੇਵਾ ਪ੍ਰਦਾਤਾਵਾਂ, ਸੰਗਠਨਾਂ ਅਤੇ ਨੀਤੀ ਨਿਰਮਾਤਾਵਾਂ ਦੇ ਲਈ ਆਪਣੇ ਪ੍ਰੋਗਰਾਮਾਂ ਦੀ ਯੋਜਨਾ ਬਣਾਉਣ, ਫੰਡ ਦੇਣ ਅਤੇ ਲਾਗੂ ਕਰਨ ਵੇਲੇ ਇਸ ਉੱਤੇ ਵਿਚਾਰ ਕਰਨਾ ਬਹੁਤ ਮਹੱਤਵਪੂਰਨ ਹੈ। ਕੋਪਾਸ ਨੇ ਅੱਗੇ ਕਿਹਾ, ਖੇਤਰ ਦੀ ਆਬਾਦੀ ਵਾਧੇ ਨਾਲੋਂ ਬੇਘਰੇ ਬਹੁਤ ਤੇਜ਼ੀ ਦੇ ਨਾਲ ਵੱਧ ਰਹੇ ਨੇ ਅਤੇ ਇਹ ਸਪਸ਼ਟ ਤੌਰ ਤੇ ਦਰਸਾਉਂਦਾ ਹੈ ਕਿ ਸਾਡੀ ਮੌਜੂਦਾ ਆਸਰਾ ਸਮਰੱਥਾ ਘਟ ਰਹੀ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।